ਅਕਲੀ ਸਾਹਿਬ ਸੇਵੀਐ, ਅਕਲੀ ਕੀਚੈ ਦਾਨ। ਜਿੱਥੇ ਦਾਨ ਕਰੋ ਤੇ ਕਰੋ ਅਕਲ ਦੇ ਨਾਲ। ਮੈਂ ਅਕਲ ਸ਼ਬਦ ਕਿਉਂ ਕਹਿ ਰਿਹਾ? ਭਾਵ ਦਾਨ ਉਸ ਜਗ੍ਹਾ ਕਰੋ ਚੰਗੀ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਕਹਿੰਦੇ ਦੇਖ ਕੇ, ਜਿੱਥੇ ਪਤਾ ਹੋਵੇ ਵੀ ਵਾਕਿਆ ਇੱਥੇ ਦਾਨ ਦੀ ਲੋੜ ਹੈ। ਬਾਣੀ ਨੇ ਸਾਨੂੰ ਇੱਕ ਇੱਕ ਗੱਲ ਸਮਝਾਈ ਆ। ਗੁਰੂ ਨੇ ਕਿਹਾ, ਖੇਤ ਪਛਾਣੈ ਬੀਜੈ ਦਾਨ, ਸੋ ਖੱਤਰੀ ਦਰਗਹਿ ਪ੍ਰਵਾਨ। ਜ਼ਿਮੀਂਦਾਰ ਬੰਦਾ ਬੀਜ ਜਦੋਂ ਧਰਤੀ ਵਿੱਚ ਪਾਉਂਦਾ, ਉਹ ਰੁੱਤ ਵੇਖ ਕੇ ਪਾਉਂਦਾ ਹੈ। ਕਰੁੱਤਾ ਰੁੱਤ, ਕਰੁੱਤਾ ਬੀਜ ਪਾਇਆ ਹੋਵੇ, ਬੇਰੁੱਤਾ ਬੀਜ ਪਾ ਦੇਵੇ, ਉੱਥੇ ਕਦੀ ਵੀ ਚੇਤਾ ਰੱਖੋ ਫਲ ਤੇ ਫੁੱਲ ਪੈਦਾ ਨਹੀਂ ਹੁੰਦੇ। ਮੈਂ ਬੇਨਤੀ ਕਹਿ ਰਿਹਾ, ਇੱਕ ਦਸਵੰਧ ਸਿੱਖ ਆਪਣੀ ਕਿਰਤ ਕਮਾਈ ਵਿੱਚੋਂ ਲੋੜਵੰਦ ਨੂੰ ਦੇਵੇ, ਤੇ ਦੂਸਰਾ ਇਹ ਜਿਹੜਾ ਦਸਵੰਧ ਹੈ ਨਾ ਜੀ, ਉਹ ਆ 24 ਘੰਟੇ ਨੇ ਦਿਨ ਰਾਤ ਦੇ, ਇਹਦੇ ਵਿੱਚੋਂ 2.5 ਘੰਟੇ ਜਿਹੜਾ ਦਸਵੰਧ ਬਣਦਾ ਭਜਨ ਬੰਦਗੀ ਦਾ, ਸੇਵਾ ਸਿਮਰਨ ਦਾ, ਇਹ ਆਪਣੇ ਜੀਵਨ ਵਿੱਚੋਂ ਜ਼ਰੂਰ ਕੱਢਣਾ ਚਾਹੀਦਾ। ਮੈਂ ਜਿਹੜੀ ਤੁਹਾਨੂੰ ਬੇਨਤੀ ਕਹਿਣ ਲੱਗਿਆ ਕਿ ਉਹ ਜਿਹੜਾ ਚਾਚਾ ਫੱਗੂ ਹੈ ਨਾ, ਸਸਰਾਮ ਦੀ ਧਰਤੀ ਦਾ ਰਹਿਣ ਵਾਲਾ ਸਿੱਖ, ਗੁਰੂ ਤੇਗ ਬਹਾਦਰ ਸਾਹਿਬ ਦੇ ਦਰ ਦਾ, ਜਿੱਥੇ ਆਪਣੀ ਕਿਰਤ ਕਮਾਈ ਕਰਦਾ ਹੈ, ਉੱਥੇ ਘਰ ਵਿੱਚੋਂ ਦਸਵੰਧ ਲੈਂਦਾ ਹੈ ਤੇ ਸੰਗਤਾਂ ਦੀ ਕਾਰ ਭੇਟਾ ਲੈ ਕੇ ਤੇ ਪਰਤ ਕੇ ਉਹ ਗੁਰੂ ਘਰ ਪਹੁੰਚਾਉਂਦਾ ਹੈ। ਇਹ ਉਹਦੀ ਕਿਰਤਕਾਰ ਹੈ, ਉਹਦੀ ਸੇਵਾ ਵੀ ਹੈ ਨਾਲ ਨਾਲ। ਕਹਿੰਦੇ ਨੇ ਇੱਕ ਵਾਰੀ ਉਹਦੀ ਬਿਰਧ ਅਵਸਥਾ ਹੋ ਗਈ, ਇੰਨੀ ਕੁ ਬਿਰਧ ਅਵਸਥਾ ਵਿੱਚ ਪਹੁੰਚ ਗਿਆ ਕਿ ਹੁਣ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਚੇਤਾ ਵੀ ਕਰਦਾ ਹੈ। ਤੇ ਚਾਚੇ ਫੱਗੂ ਨੇ ਕੀ ਕੀਤਾ ਸੀ ਵੀ ਆਪਣਾ ਪੁਰਾਣਾ ਘਰ ਢਾਹ ਕੇ ਸਮੇਂ ਦੇ ਨਾਲ ਆਪਣਾ ਨਵਾਂ ਘਰ ਬਣਾਇਆ। ਬਜ਼ੁਰਗੀ ਵੱਲ ਵਧਦਾ ਪਿਆ ਤੇ ਉਹਨੇ ਘਰ ਬਣਾਇਆ ਨਵਾਂ। ਬੜੇ ਪਿਆਰ ਨਾਲ ਤੁਸੀਂ ਇਸ ਗਾਥਾ ਨੂੰ ਸੁਣੋ। ਘਰ ਦਾ ਜਿਹੜਾ ਮੇਨ ਦਰਵਾਜ਼ਾ ਸੀ ਨਾ, ਉਹਨੇ ਬਹੁਤ ਖੁੱਲ੍ਹਾ ਰੱਖਿਆ, ਉੱਚਾ ਤੇ ਖੁੱਲ੍ਹਾ ਰੱਖਿਆ। ਤੇ ਜਦੋਂ ਕੋਈ ਕਹਿੰਦਾ ਸੀ, ਚਾਚਾ ਫੱਗੂ, ਘਰ ਛੋਟਾ ਹੈ, ਦਰਵਾਜ਼ਾ ਵੱਡਾ ਹੈ, ਐਡਾ ਵੱਡਾ ਦਰਵਾਜ਼ਾ ਕਿਉਂ ਰੱਖਿਆ ਹੈ? ਤੇ ਅੱਗੋਂ ਕਹਿੰਦਾ ਸੀ, ਮੇਰੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਉਣਗੇ, ਮੈਂ ਚਾਹੁੰਦਾ ਮਹਾਰਾਜ ਜਦੋਂ ਮੇਰੇ ਘਰ ਆਉਣ ਤੇ ਉਹਨਾਂ ਨੂੰ ਘੋੜੇ ਤੋਂ ਉਤਰਨਾ ਨਾ ਪਏ, ਘੋੜੇ ਤੇ ਚੜ੍ਹਿਆ ਹੀ ਉਹ ਮੇਰੇ ਘਰ ਵਿੱਚ ਮੁਬਾਰਕ ਚਰਨ ਪਾਉਣ। ਤੇ ਵਿੱਚੋਂ ਕੁਝ ਲੋਕ ਉਹ ਵੀ ਸਨ ਜਿਨ੍ਹਾਂ ਕਹਿ ਦੇਣਾ, ਕਿੱਥੇ ਅਨੰਦਪੁਰ ਸਾਹਿਬ ਦੀ ਧਰਤੀ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਰਹਿੰਦੇ ਨੇ।
ਤੇ ਕਿੱਥੇ ਬਿਹਾਰ ਦਾ ਇਲਾਕਾ ਸਸਰਾਮ, ਸਤਿਗੁਰੂ ਇੰਨੀ ਦੂਰ ਨਹੀਂ ਆਉਣਗੇ, ਪਰ ਉਹਨੇ ਨਿਤ ਅਰਦਾਸ ਕਰਨੀ ਹੈ, ਸਤਿਗੁਰੂ ਮੇਰਾ ਜਿਹੜਾ ਜੀਵਨ ਹੈ ਉਹ ਬਜ਼ੁਰਗੀ ਵਾਲੇ ਪਾਸੇ ਨੂੰ ਵਧਦਾ ਪਿਆ ਹੈ, ਤਨ ਵਿਨਸਣ ਦੇ ਕੰਢੇ ਪਹੁੰਚਦਾ ਪਿਆ, ਕਿਰਪਾ ਕਰਕੇ ਦੀਦਾਰ ਬਖਸ਼ਣਾ। ਕਹਿੰਦੇ ਇੱਕ ਦਿਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੁਰੇ, ਸੰਗਤਾਂ ਸਮੇਤ ਤੁਰੇ ਤੇ ਸਸਰਾਮ ਦੀ ਧਰਤੀ ਤੇ ਪਹੁੰਚ ਗਏ। ਚਾਚੇ ਫੱਗੂ ਦੇ ਘਰ ਜਾ ਮੁਬਾਰਕ ਚਰਨ ਪਾਇਆ ਤੇ ਜਦੋਂ ਚਾਚੇ ਫੱਗੂ ਦੇ ਘਰ ਚਰਨ ਪਾਏ, ਉਹਨੇ ਇੰਨੇ ਪਿਆਰ ਤੇ ਬੈਰਾਗ ਨਾਲ, ਪ੍ਰੇਮ ਤੇ ਭਾਵ ਨਾਲ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ, ਨੇਤਰਾਂ ਵਿੱਚੋਂ ਬੈਰਾਗ ਦਾ ਨੀਰ ਵਗਾਇਆ। ਕਹਿਣ ਲੱਗਿਆ, ਸਤਿਗੁਰੂ ਅੱਜ ਕਿਰਪਾ ਕਰ ਦਿੱਤੀ, ਤੁਸੀਂ ਰਹਿਮਤ ਵਰਤਾ ਕੇ ਤੇ ਗਰੀਬ ਦੇ ਘਰ ਮੁਬਾਰਕ ਚਰਨ ਪਾਇਆ। ਇਹਨੂੰ ਬਾਣੀ ਨੇ ਵੀ ਕਿਹਾ, ਬਾਣੀ ਕਹਿੰਦੀ ਆ, ਕਹਿੰਦੇ ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹੇ ਉਧਾਰੋ। ਕਹਿੰਦੇ ਕਾਂਖੀ ਦਾ ਅਰਥ ਜੀ ਚਾਹਤ। ਕਹਿੰਦੇ ਜਿਨ੍ਹਾਂ ਅੰਦਰ ਗੁਰੂ ਦੇ ਪਰਮਾਤਮਾ ਦੇ ਦੀਦਾਰ ਦੀ ਚਾਹਤ ਜਨਮ ਲੈ ਲਵੇ, ਸਤਿਗੁਰੂ ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਮੈਂ ਉਹਨਾਂ ਤੋਂ ਕੁਰਬਾਨ ਜਾਣਾ। ਮਹਾਰਾਜ ਸੱਚੇ ਪਾਤਸ਼ਾਹ ਨੇ ਚਰਨ ਪਾਏ। ਹੁਣ ਮਹਾਰਾਜ ਜੀ ਉਹਨੇ ਜਿੱਥੇ ਆਸਣ ਤਿਆਰ ਕੀਤਾ, ਸਤਿਗੁਰੂ ਨੂੰ ਬਿਠਾਇਆ ਤੇ ਸਸਰਾਮ ਦੇ ਇਲਾਕੇ ਵਿੱਚੋਂ, ਨਗਰ ਵਿੱਚੋਂ ਸੰਗਤਾਂ ਦਾ ਇਕੱਠ ਹੋਇਆ। ਸਤਿਗੁਰੂ ਜੀ ਨੇ ਉਪਦੇਸ਼ ਦਿੱਤਾ। ਉਹਨੇ ਮਹਾਰਾਜ ਨੂੰ ਸੰਗਤਾਂ ਦੀ ਜਦੋਂ ਦਸਵੰਧ ਦੀ ਮਾਇਆ ਲਿਆ ਕੇ ਭੇਟ ਕੀਤੀ, ਕਿਉਂਕਿ ਉਹਦੀ ਸੇਵਾ ਸੀ ਇਹ ਸੰਗਤਾਂ ਤੋਂ ਦਸਵੰਧ ਦੀ ਮਾਇਆ ਇਕੱਤਰ ਕਰਨੀ। ਉਹਨੇ ਦਸਵੰਧ ਦੀ ਮਾਇਆ ਲੈ ਕੇ ਆਂਦੀ ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੇ ਚਰਨਾਂ ਵਿੱਚ ਭੇਟ ਕੀਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਇੱਕ ਬਚਨ ਕਿਹਾ, ਹੁਣ ਧਿਆਨ ਨਾਲ ਸੁਣਿਓ। ਮਹਾਰਾਜ ਕਹਿੰਦੇ, ਚਾਚਾ ਫੱਗੂ, ਤੂੰ ਗੁਰੂ ਨਾਨਕ ਦੇ ਦਰ ਦਾ ਸੱਚਾ ਸਿੱਖ ਏ, ਪਰ ਸੱਚਾ ਸਿੱਖ ਗੁਰੂ ਦੀ ਭੇਟਾ ਰੱਖਦਾ ਚੰਗਾ ਨਹੀਂ ਲੱਗਦਾ। ਗੁਰੂ ਦੀ ਭੇਟਾ ਰੱਖਦਾ ਚੰਗਾ ਨਹੀਂ ਲੱਗਦਾ। ਤੂੰ ਸੰਗਤਾਂ ਦੀ ਦਿੱਤੀ ਭੇਟਾ ਪੂਰੀ ਭੇਟ ਕਰ ਗੁਰੂ ਅੱਗੇ। ਹੁਣ ਚਾਚਾ ਫੱਗੂ ਕਹਿੰਦੇ, ਮਹਾਰਾਜ ਮੈਂ ਤੇ ਇੱਕ ਇੱਕ ਟਕਾ ਭੇਟ ਕਰ ਦਿੱਤਾ ਹੈ, ਜੋ ਸੰਗਤ ਨੇ ਦਿੱਤਾ, ਜੋ ਮੇਰੇ ਘਰ ਦਾ ਦਸਵੰਧ ਸੀ, ਮੈਂ ਉਹ ਤੁਹਾਡੇ ਚਰਨਾਂ ਵਿੱਚ ਭੇਟ ਕਰ ਦਿੱਤਾ, ਕੁਝ ਵੀ ਨਹੀਂ ਰੱਖਿਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਉਹਦੇ ਘਰ ਵਿੱਚ ਵਿਹੜੇ 'ਚ ਖਲੋਤੀ ਬੇਰੀ ਦਾ ਰੁੱਖ ਇਸ਼ਾਰਾ ਕਰਕੇ ਕਿਹਾ, ਕਹਿਣ ਲੱਗੇ, ਤੇਰੇ ਘਰ ਦੇ ਵਿਹੜੇ ਵਿੱਚ ਜਿਹੜਾ ਬੇਰੀ ਦਾ ਰੁੱਖ ਹੈ, ਕੀ ਇਹ ਗੁਰੂ ਨਾਨਕ ਦੇ ਦਰ ਦੀ ਕੀਤੀ ਸੰਗਤ ਦੀ ਭੇਟ ਕੀਤੀ ਬੇਰੀ ਨਹੀਂ?
ਇਹਦੇ ਬੇਰ ਸੰਗਤਾਂ ਨੂੰ ਛਕਾ, ਕਿਉਂਕਿ ਇਹ ਵੀ ਸੰਗਤਾਂ ਦੀ ਭੇਟ ਕੀਤੀ ਆ। ਹੁਣ ਚਾਚੇ ਫੱਗੂ ਨੂੰ ਯਾਦ ਆ ਗਿਆ। ਇਹ ਤੁਸੀਂ ਪੜ੍ਹਨਾ ਹੋਵੇ ਨਾ, ਪ੍ਰਿੰਸੀਪਲ ਸਤਵੀਰ ਸਿੰਘ ਨੇ ਇੱਕ ਕਿਤਾਬ ਲਿਖੀ ਹੈ ਇਤੀ ਜਨ ਕਰੀ, ਗੁਰੂ ਤੇਗ ਬਹਾਦਰ ਸਾਹਿਬ ਦੇ ਜੀਵਨ ਤੇ, ਉਹਦੇ ਵਿੱਚ ਜ਼ਿਕਰ ਹੈ। ਹੁਣ ਸੰਗਤਾਂ ਇਸ ਗੱਲੋਂ ਹੈਰਾਨ ਹੋਈਆਂ ਵੀ ਇਹ ਬੇਰੀ ਚਾਚੇ ਫੱਗੂ ਦੇ ਵਿਹੜੇ ਵਿੱਚ ਲੱਗੀ ਹੋਈ ਹੈ ਤੇ ਇਹ ਗੁਰੂ ਦਰ ਦੀ ਕਿਵੇਂ ਹੋ ਗਈ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਚਾਚੇ ਫੱਗੂ ਨੂੰ ਕਹਿਣ ਲੱਗੇ ਵੀ ਖੜੇ ਹੋ ਕੇ ਨਾ ਸੰਗਤ ਅੰਦਰ ਇਹ ਦੱਸ ਵੀ ਇਹ ਬੇਰੀ ਗੁਰੂ ਨਾਨਕ ਦੇ ਦਰ ਦੀ ਕਿਵੇਂ ਹੈ? ਕਹਿੰਦੇ ਨੇ ਚਾਚਾ ਫੱਗੂ ਖੜਾ ਹੋਇਆ ਭਰੀ ਸੰਗਤ ਅੰਦਰ। ਚਾਚੇ ਫੱਗੂ ਨੇ ਕਿਹਾ, ਕਹਿਣ ਲੱਗਿਆ ਮੈਂ ਸਾਲ ਬਾਅਦ ਸੰਗਤਾਂ ਤੋਂ ਦਸਵੰਧ ਦੀ ਭੇਟਾ ਲੈਣ ਜਾਂਦਾ। ਇੱਕ ਦਿਨ ਮੈਂ ਸਵੇਰ ਦਾ ਵੇਲਾ ਤੇ ਕਾਰ ਭੇਟਾ ਇਕੱਠੀ ਕਰ ਰਿਹਾ ਸੀ ਘਰ ਘਰ ਜਾ ਕੇ। ਇੱਕ ਘਰ ਜਾ ਕੇ ਆਵਾਜ਼ ਲਾਈ ਤੇ ਜਦੋਂ ਆਵਾਜ਼ ਲਾ ਕੇ ਮੈਂ ਕਿਹਾ ਕਿ ਹੇ ਭਾਈ ਸਿੱਖਾ, ਜੋ ਦਸਵੰਧ ਦੀ ਕਾਰ ਭੇਟ ਹੈ ਉਹ ਭੇਟ ਕਰ ਦੇ, ਮੇਰੀ ਝੋਲੀ ਵਿੱਚ ਪਾ ਦੇ। ਤੇ ਸਾਹਮਣੇ ਜਿਹੜਾ ਸਿੱਖ ਸੀ ਉਹ ਘਰ ਨਹੀਂ ਸੀ, ਉਹਦੇ ਘਰ ਵਾਲੀ ਬੀਬੀ ਸਿੱਖਣੀ, ਉਹਨੇ ਕਿਹਾ ਵੀ ਚਾਚਾ ਫੱਗੂ ਸਿੱਖ ਘਰ ਨਹੀਂ ਹੈ, ਫੇਰ ਆ ਜਾਣਾ। ਕਹਿੰਦਾ ਮੈਂ ਫਿਰ ਬਚਨ ਕਹਿ ਦਿੱਤਾ, ਧੀਏ ਬਾਰ-ਬਾਰ ਆਉਣਾ ਮੁਸ਼ਕਲ ਹੈ ਤੇ ਮੈਂ ਹੁਣ ਇਸ ਇਲਾਕੇ ਵਿੱਚ ਆਇਆ, ਤੂੰ ਜੋ ਹੈ ਮੇਰੀ ਝੋਲੀ ਵਿੱਚ ਕਾਰ ਭੇਟਾ ਪਾ ਦੇ। ਉਸ ਸਿੱਖਣੀ ਬੀਬੀ ਨੇ ਫਿਰ ਕਿਹਾ, ਕਹਿਣ ਲੱਗੇ ਚਾਚਾ ਫੱਗੂ ਸਿੱਖ ਘਰ ਨਹੀਂ, ਫੇਰ ਆ ਜਾਣਾ। ਕਹਿਣ ਲੱਗੇ ਮੈਂ ਤੀਜੀ ਵਾਰ ਕਹਿ ਦਿੱਤਾ, ਧੀਏ ਜੋ ਕੁਛ ਵੀ ਤੇਰੇ ਕੋਲ ਘਰ ਵਿੱਚ ਪਿਆ ਹੈ ਤੂੰ ਆਪਣੇ ਘਰ ਝਾਤ ਪਾ, ਕੋਈ ਕੁਝ ਪਾ ਦੇ, ਗੁਰੂ ਪ੍ਰਵਾਨ ਕਰ ਲਏਗਾ। ਉਹਨੂੰ ਕ੍ਰੋਧ ਆ ਗਿਆ, ਕ੍ਰੋਧਿਤ ਬਿਰਤੀ ਹੋ ਗਈ। ਝਾੜੂ ਮਾਰ ਰਹੀ ਸੀ, ਝਾੜੂ ਮਾਰਦੀ ਨੇ ਉਹ ਕੂੜੇ ਦਾ ਢੇਰ ਇਕੱਠਾ ਕਰਕੇ ਲੈ ਆਈ ਤੇ ਮੈਨੂੰ ਕਿਹਾ, ਕਰ ਚਾਚਾ ਫੱਗੂ ਝੋਲੀ, ਜੇ ਤੂੰ ਮੁੜਦਾ ਹੀ ਨਹੀਂ। ਮੈਂ ਝੋਲੀ ਕੀਤੀ ਤੇ ਉਹਨੇ ਕੂੜੇ ਦਾ ਢੇਰ ਪਾ ਦਿੱਤਾ। ਇਹ ਇਤਿਹਾਸ ਵਿੱਚ ਜਦੋਂ ਉਹਨੇ ਕੂੜੇ ਦਾ ਢੇਰ ਪਾਇਆ ਤੇ ਮੈਂ ਨਾਲ ਹੀ ਇਹ ਅਰਦਾਸ ਕੀਤੀ, ਹੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜੋ ਵੀ ਇਸ ਮਾਈ ਨੇ ਸਿੱਖ ਦੇ ਘਰ ਵਿੱਚੋਂ ਭੇਟਾ ਆਈ ਪ੍ਰਵਾਨ ਕਰੀ ਤੇ ਇਹਦੇ ਘਰ ਨੂੰ ਭਾਗ ਲਾ ਦੇਵੀਂ। ਘਰ ਆਇਆ, ਉਸ ਕੂੜੇ ਨੂੰ ਛਾਣਿਆ, ਉਹਦੇ ਵਿੱਚੋਂ ਬੇਰੀ ਦੇ ਰੁੱਖ ਦੀ ਇੱਕ ਗਿੜਕ ਹਿੜਕ ਨਿਕਲੀ, ਬੇਰੀ ਦੇ ਰੁੱਖ ਦਾ ਇੱਕ ਬੀਜ ਨਿਕਲਿਆ ਤੇ ਉਹ ਗਿੜਕ ਨੂੰ ਮੈਂ ਗੁਰੂ ਦਾ ਨਾਂ ਲੈ ਕੇ ਵਿਹੜੇ ਵਿੱਚ ਲਾ ਦਿੱਤਾ। ਇੰਨਾ ਪ੍ਰਫੁੱਲਤ ਹੋ ਗਿਆ ਕਿ ਅੱਜ ਉਹਨੂੰ ਫਲ ਲੱਗਿਆ ਪਿਆ ਤੇ ਉਹ ਫਲ ਸੰਗਤਾਂ ਨੂੰ ਛਕਾਇਆ, ਤਾਂ ਕਰਕੇ ਇਹ ਬੇਰੀ ਵੀ ਗੁਰੂ ਦੀ ਹੈ।
ਮੈਂ ਬੇਨਤੀ ਕੇਵਲ ਇੰਨੀ ਕਹਿ ਰਿਹਾ ਕਿ ਕੋਈ ਭਾਵਨਾ ਨਾਲ ਗੁਰੂ ਨੂੰ ਚੇਤੇ ਕਰੇ, ਗੁਰੂ ਦੀਦਾਰ ਦਿੰਦਾ ਹੈ। ਚਾਚੇ ਫੱਗੂ ਨੇ ਭਾਵਨਾ ਨਾਲ ਚੇਤਾ ਕੀਤਾ, ਗੁਰੂ ਨੇ ਸ਼ਸ਼ਰਾਮ ਦੀ ਧਰਤੀ ਤੇ ਜਾ ਕੇ ਦੀਦਾਰ ਦਿੱਤਾ। ਔਰ ਦੂਸਰੀ ਗੱਲ, ਇਹ ਗੱਲ ਚੇਤਾ ਰੱਖਿਓ, ਗੁਰੂ ਦੇ ਦਰ ਤੇ ਜੋ ਭੇਟ ਕਰੋਗੇ ਗੁਰੂ ਪ੍ਰਵਾਨ ਕਰ ਲੈਂਦਾ ਹੈ। ਗੁਰੂ ਬੜਾ ਬੇਅੰਤ ਹੈ, ਪਰ ਗੁਰੂ ਸਿੱਖ ਦੀ ਭੇਟਾ ਪ੍ਰਵਾਨ ਕਰ ਲੈਂਦਾ ਹੈ, ਪਰ ਸਿੱਖ ਨੂੰ ਗੁਰੂ ਕਾ ਬਚਨ ਕਮਾਉਣਾ ਚਾਹੀਦਾ ਹੈ। ਅੱਜ ਤੁਸੀਂ ਕਦੀ ਬਿਹਾਰ ਵਿੱਚ ਜਾਓ ਨਾ, ਅੱਜ ਵੀ ਸ਼ਸ਼ਰਾਮ ਦੀ ਧਰਤੀ ਤੇ ਬੜਾ ਵੱਡਾ ਅਸਥਾਨ ਬਣਿਆ ਹੋਇਆ, ਇਤਿਹਾਸਕ ਸਥਾਨ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਯਾਦ ਵਿੱਚ ਤੇ ਚਾਚਾ ਫੱਗੂ ਉਸ ਗੁਰਮੁਖ ਪਿਆਰੇ ਦੀ ਯਾਦ ਵਿੱਚ। ਮੈਂ ਬੇਨਤੀ ਕਹਿ ਰਿਹਾ ਸਾਂ, ਅਰਦਾਸ ਦੇ ਚਾਰ ਅੱਖਰ ਨੇ, ਆੜਾ ਪ੍ਰਮਾਤਮਾ ਅੰਤਰਜਾਮੀ, ਰਾਰਾ ਰਖਵਾਲਾ, ਦੱਦਾ ਦਾਤਾਰ ਤੇ ਸੱਸਾ ਉਹ ਸਹਾਈ ਹੁੰਦਾ। ਜਦੋਂ ਕੋਈ ਇਸ ਮਾਲਕ ਨੂੰ ਚੇਤੇ ਕਰਦਾ, ਇੱਕ ਸ਼ਬਦ ਆਪਾਂ ਆਰੰਭਤਾ ਵਿੱਚ ਪੜ੍ਹਿਆ ਤੇ ਇਹਦੇ ਅਰਥਾਂ ਨੂੰ ਆਪਾਂ ਜ਼ਰੂਰ ਵਾਚਣਾ। ਸਹਿਸਕ੍ਰਿਤੀ ਦੀ ਬਾਣੀ ਅੰਦਰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਇੱਕ ਬਚਨ ਹੈ। ਤੇ ਵੈਸੇ ਮੈਂ ਇਹ ਬੇਨਤੀ ਤੁਹਾਨੂੰ ਜ਼ਰੂਰ ਕਹਿਣੀ ਚਾਹੁੰਦਾ ਕਿ ਅੱਜ ਜਿਹੜੀ ਸਾਨੂੰ ਸਾਰਿਆਂ ਨੂੰ ਪੁੱਛਿਆ ਜਾਏ ਤੇ ਕਈ ਵਾਰੀ ਸਾਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਕਿਹੜੀਆਂ-ਕਿਹੜੀਆਂ ਬਾਣੀਆਂ ਨੇ, ਇਹਦੇ ਨਾਮ ਵੀ ਸਾਨੂੰ ਧਿਆਨ ਨਹੀਂ। ਇਹ ਸਹਿਸਕ੍ਰਿਤੀ ਇੱਕ ਬਾਣੀ ਹੈ। ਮੈਂ ਤੁਹਾਨੂੰ ਥੋੜਾ ਜਿਹਾ ਵੇਰਵਾ ਗੁਰੂ ਗ੍ਰੰਥ ਸਾਹਿਬ ਦਾ ਜ਼ਰੂਰ ਕਹਿਣਾ ਚਾਹੁੰਦਾ। ਕਿਉਂ? ਇਸ ਕਰਕੇ ਕਿ ਅਸੀਂ ਰੋਜ਼ਾਨਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਨਮਸਕਾਰ ਕਰਦੇ ਹਾਂ ਤੇ ਘੱਟੋ ਘੱਟ ਜਿਸ ਗੁਰੂ ਨੂੰ ਨਮਸਕਾਰ ਕਰੀਏ ਉਹਦਾ ਥੋੜਾ ਜਿਹਾ ਵੇਰਵਾ ਉਹ ਸਾਡੀ ਸੁਰਤ ਵਿੱਚ ਚਾਹੀਦਾ। ਮੈਨੂੰ ਖਿਮਾ ਕਰ ਦਿਓ, ਤੁਸੀਂ ਕਈ ਵਾਰੀ ਵੇਖਦੇ ਹੋ ਅੱਜ ਮੀਡੀਆ ਦਾ ਯੁੱਗ ਹੈ, ਜਦੋਂ ਇਤਿਹਾਸਕ ਦਿਨ ਆਉਂਦੇ ਨੇ, ਭਾਵੇਂ ਉਹ ਪਿੱਛੇ ਜਿਵੇਂ ਹੋਲਾ ਮਹੱਲਾ ਨਿਕਲਿਆ ਜਾਂ ਅੱਗੇ ਚੱਲ ਕੇ ਦਿਹਾੜੇ ਆਉਣਗੇ, ਆ ਹੁਣ ਖਾਲਸਾ ਸਾਜਨਾ ਦਿਵਸ ਆ ਰਿਹਾ, ਵਿਸਾਖੀ ਦਾ ਦਿਹਾੜਾ, ਬਹੁਤ ਸੰਗਤਾਂ ਟਰਾਲੀਆਂ ਭਰ ਕੇ ਗੱਡੀਆਂ ਤੇ ਅਨੰਦਪੁਰ ਸਾਹਿਬ ਨੂੰ ਜਾਣਗੀਆਂ, ਜਾਣਾ ਵੀ ਚਾਹੀਦਾ। ਪਰ ਕਈ ਵਾਰੀ ਉੱਥੇ ਪੱਤਰਕਾਰ ਜਾਂਦੇ ਨੇ ਤੇ ਉਹ ਨੌਜਵਾਨਾਂ ਸਾਹਮਣੇ, ਮਾਤਾਵਾਂ ਭੈਣਾਂ ਸਾਹਮਣੇ, ਬਜ਼ੁਰਗਾਂ ਸਾਹਮਣੇ, ਬੱਚਿਆਂ ਸਾਹਮਣੇ ਮਾਈਕ ਕਰਕੇ ਕਹਿਣਗੇ ਵੀ ਤੁਸੀਂ ਇੱਥੇ ਆਏ ਹੋ, ਇਹ ਦੱਸੋ ਵੀ ਗੁਰੂ ਕਲਗੀਧਰ ਮਹਾਰਾਜ ਨੇ ਜਿਹੜਾ ਖਾਲਸਾ ਸਾਜਿਆ ਉਹਨਾਂ ਪੰਜ ਪਿਆਰਿਆਂ ਦਾ ਨਾਮ ਕੀ ਹੈ? ਤੇ ਉੱਥੇ ਮੈਨੂੰ ਖਿਮਾ ਕਰ ਦਿਓ, ਬਹੁਤੇ ਉਹ ਹੁੰਦੇ ਨੇ ਵੀ ਜਿਨ੍ਹਾਂ ਨੂੰ ਨਾਮ ਚੇਤਾ ਨਹੀਂ ਹੁੰਦਾ। ਉਹ ਜਦੋਂ ਪੁੱਛਦੇ ਨੇ ਇਹ ਗੱਲ, ਕਿ ਦੱਸੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਕਿੰਨੇ ਗੁਰੂਆਂ ਦੀ ਬਾਣੀ ਹੈ, ਕਿੰਨੇ ਭਗਤਾਂ ਦੀ ਬਾਣੀ ਹੈ, ਤੇ ਸਾਨੂੰ ਕਈ ਵਾਰੀ ਖਿਆਲ ਨਹੀਂ ਹੁੰਦਾ। ਪਰ ਤੁਸੀਂ ਅੱਜ ਆਪਾਂ ਸੰਗਤ ਵਿੱਚ ਬੈਠੇ ਆ ਗੁਰੂ ਚਰਨਾਂ 'ਚ, ਅੱਜ ਆਪਣੇ ਜ਼ਿਹਨ ਵਿੱਚ ਬਿਲਕੁਲ ਧਿਆਨ ਵਿੱਚ ਕਰਕੇ ਜਾਇਓ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਆਪਾਂ ਨਮਸਕਾਰ ਕਰਦੇ ਹਾਂ। ਯਾਦ ਰੱਖਿਓ, ਗੁਰੂ ਗ੍ਰੰਥ ਸਾਹਿਬ ਜੀ ਦੇ 1430 ਅੰਗ ਨੇ। ਕਿੰਨੇ ਅੰਗ ਨੇ? 1430 ਅੰਗ। ਆਪਾਂ ਪੇਜ ਸ਼ਬਦ ਨਹੀਂ ਵਰਤਦੇ, ਸਤਕਾਰ ਨਾਲ ਅੰਗ ਸ਼ਬਦ ਵਰਤਦੇ ਆ। ਔਰ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਅੰਦਰ 31 ਰਾਗ ਦਰਜ ਨੇ। ਕਿੰਨੇ ਰਾਗ ਨੇ? 31 ਰਾਗ, 31, 31 ਰਾਗ ਦਰਜ ਨੇ ਬਾਣੀ ਅੰਦਰ। ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਅੰਦਰ 6 ਗੁਰੂਆਂ ਦੀ ਬਾਣੀ ਹੈ। ਕਿੰਨੇ ਗੁਰੂਆਂ ਦੀ? 6 ਗੁਰੂਆਂ ਦੀ। ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ। ਪਹਿਲੀ ਤੋਂ ਪੰਜਵੀਂ ਪਾਤਸ਼ਾਹ ਤੱਕ ਲਗਾਤਾਰ। ਪਰ ਇੱਕ ਸਤਿਗੁਰੂ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। 6 ਗੁਰੂਆਂ ਦੀ ਬਾਣੀ। ਇਸ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅੰਦਰ ਭਗਤਾਂ ਦੀ ਬਾਣੀ ਹੈ। ਕਿੰਨੇ ਭਗਤ ਨੇ? ਆ ਵੇਖੋ ਨਾ ਹੁਣ, ਮਤਲਬ ਮੈਂ ਹੱਥ ਜੋੜ ਕੇ ਕਹਿ ਰਿਹਾ, ਅਸੀਂ ਰੋਜ਼ਾਨਾ ਸੀਸ ਝੁਕਾਉਣੇ ਆ। ਕੱਲ ਤੁਸੀਂ ਚੇਤਾ ਰੱਖਿਓ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ 15 ਭਗਤਾਂ ਦੀ ਬਾਣੀ ਦਰਜ ਹੈ। ਕਿੰਨੇ ਭਗਤਾਂ ਦੀ? 15 ਭਗਤਾਂ ਦੀ। ਆਪਾਂ ਨਾਮ ਪੜ੍ਹਦੇ ਆ, ਭਗਤ ਕਬੀਰ ਸਾਹਿਬ, ਭਗਤ ਨਾਮਦੇਵ ਜੀ, ਸਦਨਾ ਜੀ, ਪੀਪਾ ਜੀ, ਜਾਂ ਭਗਤ ਪਰਮਾਨੰਦ ਜੀ, ਰਾਮਾਨੰਦ ਜੀ, ਭਗਤ ਤਰਲੋਚਨ ਜੀ, ਸਾਰੇ ਭਗਤ ਨੇ। 15 ਭਗਤਾਂ ਦੀ ਬਾਣੀ ਦਰਜ ਹੈ ਗੁਰੂ ਗ੍ਰੰਥ ਸਾਹਿਬ ਅੰਦਰ। ਹੁਣ 6 ਗੁਰੂਆਂ ਦੀ ਹੋ ਗਈ, 15 ਭਗਤਾਂ ਦੀ ਹੋ ਗਈ, ਫਿਰ ਭੱਟਾਂ ਦੀ ਬਾਣੀ ਦਰਜ ਹੈ। ਕਿੰਨੇ ਭੱਟਾਂ ਦੀ ਬਾਣੀ ਦਰਜ ਹੈ? ਇੱਕ ਇੱਕ ਦੂਜੇ ਨੂੰ ਪੁੱਛਦੇ। ਇਹਦਾ ਮਤਲਬ ਸਾਨੂੰ ਪੂਰਨ ਤੌਰ ਤੇ ਗਿਆਤ ਨਹੀਂ। ਮੈਂ ਹੱਥ ਜੋੜ ਕੇ ਤੁਹਾਨੂੰ ਇੱਕ ਬੇਨਤੀ ਕਹਿਣ ਲੱਗਿਆ, ਵੇਖੋ ਅਸੀਂ ਗੁਰੂ ਘਰ ਦੇ ਕੂਕਰ ਹਾਂ, ਕੱਲਾ ਲੰਗਰ ਬਣਾਉਣਾ ਤੇ ਛਕ ਲੈਣਾ ਇਤਿਹਾਸਕ ਦਿਨਾਂ ਤੇ ਇੱਥੋਂ ਤੱਕ ਸੀਮਿਤ ਨਾ ਰਹੋ। ਹੱਥ ਜੋੜ ਕੇ ਕਹਿ ਰਹੇ, ਗੁਰੂ ਦਾ ਸ਼ਬਦ ਆਪਣੇ ਹਿਰਦੇ 'ਚ ਵਸਾਓ, ਆਪਣੀ ਸੁਰਤ 'ਚ ਵਸਾਓ। ਸਾਨੂੰ ਕੋਈ ਪੁੱਛ ਹੀ ਲਏ, ਅਸੀਂ ਕੀ ਦੱਸਾਂਗੇ? ਅੱਜ ਤੁਸੀਂ ਚੇਤਾ ਰੱਖ ਲਓ, 6 ਗੁਰੂਆਂ ਦੀ ਬਾਣੀ, 15 ਭਗਤਾਂ ਦੀ ਬਾਣੀ ਤੇ 11 ਭੱਟਾਂ ਦੀ ਬਾਣੀ ਦਰਜ ਹੈ। 11 ਭੱਟ ਨੇ। ਭੱਟਾਂ ਦੇ ਨਾਮ ਨੇ ਨਾ ਜਿਹੜੇ, ਵੈਸੇ ਭੱਟ ਦਾ ਅੱਖਰੀ ਅਰਥ ਹੁੰਦਾ ਬਹੁਤ ਸਿਆਣਾ ਪੁਰਖ, ਜਾਂ ਅਰਥ ਹੁੰਦਾ ਸਿਫਤ ਕਰਨ ਵਾਲਾ।
ਭੱਟ ਬੜੇ ਵਿਦਵਾਨ ਪੁਰਖ ਹੋਏ ਨੇ। 11 ਭੱਟਾਂ ਦੀ ਬਾਣੀ ਦਰਜ ਹੈ। ਉਹਨਾਂ ਭੱਟਾਂ ਦੇ ਥੋੜੇ ਨਾਮ ਇਸ ਤਰ੍ਹਾਂ ਨੇ, ਧਿਆਨ ਨਾਲ ਸੁਣੋ। ਭੱਟ ਜਲ ਜੀ, ਭੱਟ ਨਲ ਜੀ, ਭੱਟ ਕੰਨ ਜੀ, ਭੱਟ ਮਥੁਰਾ ਜੀ, ਭੱਟ ਮਥੁਰਾ ਜੀ, ਭੱਟ ਹਰਵੰਸ ਜੀ। ਇਹ ਭੱਟਾਂ ਦੇ ਨਾਮ ਨੇ। 11 ਭੱਟ ਨੇ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਅੰਦਰ। ਇਸ ਤੋਂ ਇਲਾਵਾ ਹੁਣ ਕੌਣ ਰਹਿ ਗਿਆ? 6 ਗੁਰੂਆਂ ਦੀ, 15 ਭਗਤਾਂ ਦੀ, 11 ਭੱਟਾਂ ਦੀ, ਹੁਣ ਕੌਣ ਰਹਿ ਗਿਆ? ਤਿੰਨ ਗੁਰਸਿੱਖਾਂ ਦੀ ਬਾਣੀ ਦਰਜ ਹੈ। ਕਿੰਨੇ? ਤਿੰਨ ਗੁਰਸਿੱਖ, ਉਹਨਾਂ ਦੇ ਨਾਮ ਨੇ, ਧਿਆਨ ਚ ਰੱਖ ਲਓ। ਬਾਬਾ ਸੱਤਾ ਜੀ, ਬਾਬਾ ਬਲਵੰਡ ਜੀ ਤੇ ਤੀਜੇ ਬਾਬਾ ਸੁੰਦਰ ਜੀ। ਬਾਬਾ ਸੱਤਾ ਜੀ, ਬਲਵੰਡ ਜੀ, ਇਹ ਦੋਨੋਂ ਭਰਾ ਨੇ। ਗੁਰੂ ਅਰਜਨ ਦੇਵ ਜੀ ਦੇ ਵੇਲੇ ਗੁਰੂ ਘਰ ਦੇ ਕੀਰਤਨੀਏ ਰਹੇ ਬਾਬਾ ਸੱਤਾ ਜੀ ਤੇ ਬਲਵੰਡ ਜੀ। ਇੱਕ ਬਾਬਾ ਸੁੰਦਰ ਜੀ ਨੇ। ਤਿੰਨਾਂ ਦੀ ਬਾਣੀ ਦਰਜ ਹੈ। ਕਦੀ ਕਦੀ ਤੁਹਾਨੂੰ ਲਿਖਿਆ ਮਿਲੇਗਾ ਵੀ ਚਾਰਾਂ ਗੁਰਸਿੱਖਾਂ ਦੀ ਬਾਣੀ ਹੈ। ਇਹ ਮੈਂ ਤਾਂ ਬੇਨਤੀ ਕਹਿਣ ਲੱਗਿਆ, ਤੁਹਾਨੂੰ ਭਰਮ ਨਾ ਰਹਿ ਜੇ ਮਨ 'ਚ। ਪਹਿਲੋਂ ਪਹਿਲੇ ਇਹ ਵਿਚਾਰ ਰਿਹਾ ਕੁਝ ਵਿਦਵਾਨਾਂ ਦਾ ਕਿ ਬਾਬੇ ਮਰਦਾਨੇ ਸਾਹਿਬ ਜੀ ਦੀ ਬਾਣੀ ਦਰਜ ਹੈ, ਪਰ ਨਹੀਂ, ਬਾਅਦ ਵਿੱਚ ਵਿਦਵਾਨ ਪੁਰਖਾਂ ਨੇ ਇਹ ਵਿਚਾਰ ਬਣਾਈ ਕਿ ਬਾਬੇ ਮਰਦਾਨੇ ਦੇ ਨਾਮ ਦਾ ਜ਼ਿਕਰ ਹੈ ਬਚਨ ਗੁਰੂ ਨਾਨਕ ਸਾਹਿਬ ਜੀ ਨੇ। ਜਿਵੇਂ ਭਾਈ ਲਾਲੋ ਦਾ ਵੀ ਨਾਮ ਆਉਂਦਾ ਬਾਣੀ, ਮਾਤਾ ਖੀਵੀ ਦਾ ਵੀ ਨਾਮ ਆਉਂਦਾ। ਤੋ ਮੇਰੇ ਕਹਿਣ ਦਾ ਭਾਵ ਕੀ ਹੈ ਕਿ ਹੇ ਭਾਈ, ਸਾਨੂੰ ਇਹ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦਾ ਵੇਰਵਾ ਚੇਤਾ ਚਾਹੀਦਾ।